ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ, ਕਲਗੀਧਰ ਸੁਆਮੀ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਸ਼ਬਦਾ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰੂ ਜੀਆਂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ, ਸਦਾ ਨਮਸਕਾਰ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਸਾਰੀ ਸ੍ਰਿਸ਼ਟੀ ਨੂੰ, ਸਾਰੀ ਪਰਜਾ ਨੂੰ ਖਾਲਸਾ ਜੀ ਜਿਸ ਵਾਹਿਗੁਰੂ ਜੀ ਨੇ ਸਵਾਰਨਾ ਕੀਤਾ ਹੈ, ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਸਦਾ ਨਮਸਕਾਰ ਹੈ, ਸ਼ੁਕਰਾਨਾ ਹੈ ਕੋਟਾਨ ਕੋਟ ਕਰਕੇ। ਜਿਸ ਸਤਿਗੁਰਾਂ ਦੀ ਕਿਰਪਾ ਦੇ ਨਾਲ ਖਾਲਸਾ ਜੀ ਦਿਨ ਤੋਂ ਰਾਤ ਆਈ, ਰਾਤ ਤੋਂ ਦਿਨ ਆਇਆ ਹੈ, ਸਾਡੀ ਜ਼ਿੰਦਗੀ ਦਾ ਨਵਾਂ ਦਿਨ ਜਿੱਥੋਂ ਆਰੰਭ ਹੋਇਆ ਹੈ, ਆਪਾਂ ਭੋਗ ਰਹੇ ਹਾਂ, ਆਪਾਂ ਉਹ ਦਿਨ ਨੂੰ ਜੀ ਰਹੇ ਹਾਂ। ਉਸ ਦਿਨ ਦੇ ਵਿੱਚ ਸਾਡਾ ਦਿਲ ਧੜਕ ਰਿਹਾ ਹੈ, ਸਵਾਸੇ ਆ ਰਹੇ ਹਨ, ਅੱਖਾਂ ਨਾਲ ਤੱਕ ਰਹੇ ਹਾਂ, ਮੁਖ ਨਾਲ ਬੋਲ ਰਹੇ ਹਾਂ, ਕੰਨਾਂ ਦੇ ਨਾਲ ਸੁਣ ਰਹੇ ਹਾਂ, ਛੱਤ ਥੱਲੇ ਜੀਵਨ ਬਤੀਤ ਕਰ ਰਹੇ ਹਾਂ, ਕੰਮਾਂ ਕਾਜਾਂ ਵਿੱਚ ਆਪਣੇ ਪਰਿਵਾਰਾਂ ਨੂੰ ਪਾਲਣ ਵਾਸਤੇ ਮੁਸ਼ੱਕਤ ਕਰ ਰਹੇ ਹਾਂ। ਇਹ ਸਾਰਾ ਕੁਛ ਜੋ ਵੀ ਕੁਛ ਹੋ ਰਿਹਾ, ਜੋ ਵੀ ਅਸੀਂ ਕਰ ਰਹੇ ਹਾਂ, ਇਹ ਵਾਹਿਗੁਰੂ ਸਾਡੇ ਕੋਲੋਂ ਕਰਾ ਰਿਹਾ ਹੈ। ਇਹ ਸਾਡੇ ਮੱਥੇ ਦੀ ਪ੍ਰਾਲਬਧ ਹੈ ਖਾਲਸਾ ਜੀ, ਇਹ ਮੱਥੇ ਤੇ ਲਿਖੇ ਹੋਏ ਲੇਖ ਹਨ। ਇਹਨਾਂ ਦੇ ਪਿੱਛੇ ਜਿਹੜੀ ਸ਼ਕਤੀ ਕੰਮ ਕਰਦੀ ਹੈ ਉਹ ਰੱਬ ਜੀ ਹਨ, ਵਾਹਿਗੁਰੂ ਜੀ ਹਨ। ਸੋ ਜਿਹੜਾ ਇਸ ਗੱਲ ਨੂੰ ਸਮਝ ਲੈਂਦਾ ਹੈ, ਜਾਣ ਲੈਂਦਾ ਹੈ, ਬੁੱਝ ਲੈਂਦਾ ਹੈ, ਉਹ ਗੁਰਮੁਖ ਪਿਆਰਾ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਜਿਹੜਾ ਖਾਲਸਾ ਜੀ ਕੋਈ ਅਭਾਗਾ ਬੰਦਾ ਕਰਮਾਂ ਦੀ ਮਾਰ ਹੇਠ ਆਇਆ ਹੋਇਆ, ਜਿਹਨੂੰ ਸਾਰੀ ਉਮਰ ਹੀ ਇਹ ਸਮਝ ਨਹੀਂ ਆਉਂਦੀ, ਉਹਨੂੰ ਇਹ ਲੱਗਦਾ ਹੈ ਕਿ ਮੈਂ ਕਰ ਰਿਹਾ ਹਾਂ, ਇਹ ਮੇਰਾ ਕੀਤਾ ਹੋ ਰਿਹਾ ਹੈ, ਜੇ ਮੈਂ ਨਾ ਕਰਦਾ ਤੇ ਇਹ ਹੋਣਾ ਹੀ ਨਹੀਂ ਸੀਗਾ। ਪਰ ਖਾਲਸਾ ਜੀ ਜਿਹੜੇ ਗੁਰਸਿੱਖ ਹਨ, ਗੁਰਮੁਖ ਪਿਆਰੇ ਹਨ, ਉਹ ਇਹ ਗੱਲ ਨਹੀਂ ਸੋਚਦੇ। ਉਹ ਸੋਚਦੇ ਹਨ ਕਿ ਪਰਮੇਸ਼ਰ ਸਾਡੇ ਕੋਲੋਂ ਕਰਾ ਰਿਹਾ ਹੈ। ਤੇ ਇਹ ਗੱਲ ਸੱਚੀ ਵੀ ਹੈ, ਇਕੱਲਾ ਸੋਚਣਾ ਨਹੀਂ ਹੈ, ਸੱਚ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਰਾ ਰਿਹਾ ਹੈ। ਜਿਹਦੀ ਜਿੱਥੇ ਸੇਵਾ ਲੱਗੀ ਹੈ, ਜਿਹਨੂੰ ਜਿੱਥੇ ਰੱਬ ਨੇ ਰੱਖਿਆ ਹੈ, ਜਿਉ ਰਾਮ ਰਾਖੈ ਤਿਉ ਰਹੀਐ ਰਹਿ ਭਾਈ। ਜਿੱਥੇ ਵਾਹਿਗੁਰੂ ਜੀ ਰੱਖ ਰਹੇ ਹਨ ਉੱਥੇ ਹੀ ਰਹਿਣਾ ਚਾਹੀਦਾ ਹੈ। ਉਹਦੇ ਵਿੱਚ ਖਾਲਸਾ ਜੀ ਇਹਨੂੰ ਕਹਿੰਦੇ ਹਨ ਰਜ਼ਾ 'ਚ ਚੱਲਣਾ।
ਵਾਹਿਗੁਰੂ ਜੀ ਦੇ ਹੁਕਮ ਵਿੱਚ ਚੱਲਣਾ, ਤੇ ਜਿਹਨੇ ਹੁਕਮ ਮੰਨਿਆ ਹੈ ਉਹਨੇ ਖਾਲਸਾ ਜੀ ਰੱਬ ਹੀ ਆਪਣੇ ਵੱਸ ਕਰ ਲਿਆ ਹੈ। ਹੁਕਮ ਮੰਨਣ ਵਾਲੇ ਦੀ ਬੜੀ ਵੱਡੀ ਮਹਿਮਾ ਹੈ, ਕਥਨ ਨਹੀਂ ਕੀਤੀ ਜਾ ਸਕਦੀ। ਸੋ ਮਹਾਰਾਜ ਪੁੱਛਦੇ ਹਨ, ਸੱਚੇ ਪਾਤਸ਼ਾਹ ਦੇ ਵਿੱਚ ਸਵਾਲ ਵੀ ਹਨ, ਜਵਾਬ ਵੀ ਹਨ। ਜਦੋਂ ਸਿੱਧਾਂ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਖਾਲਸਾ ਜੀ ਆਪਣਾ ਬਲ ਹਾਰ ਦਿੱਤਾ ਸੀ, ਸਤਿਗੁਰਾਂ ਨੂੰ ਸ਼੍ਰੋਮਣੀ ਜਾਣਿਆ ਸੀ। ਬੜੀ ਬੜੀ ਲੰਮੀ ਉਮਰ, ਕਿਸੇ ਦੀ ਹਜ਼ਾਰ ਸਾਲ, ਕਿਸੇ ਦੀ ਦੋ ਹਜ਼ਾਰ ਸਾਲ, ਕਿਸੇ ਦੀ ਖਾਲਸਾ ਜੀ ਦਸ ਹਜ਼ਾਰ ਸਾਲ, ਇੱਦਾਂ ਉਹਨਾਂ ਸਿੱਧਾਂ ਦੀ ਉਮਰ ਸੀ। ਅੱਜ ਵੀ ਉਹ ਸਿੱਧ ਜਿਹੜੇ ਕਿਤੇ ਗਏ ਨਹੀਂ, ਅੱਜ ਵੀ ਖਾਲਸਾ ਜੀ ਆ ਪਰਬਤਾਂ ਦੇ ਉੱਤੇ ਰਹਿੰਦੇ ਨੇ, ਵੱਸਦੇ ਨੇ, ਭਜਨ ਬੰਦਗੀ ਕਰਦੇ ਹਨ। ਅੱਜ ਵੀ ਕਈ ਵਾਰ ਇਹੋ ਜਿਹੀਆਂ ਖੇਡਾਂ ਹੋ ਜਾਂਦੀਆਂ, ਖਾਲਸਾ ਜੀ ਵਿਚਰਦੇ ਹਨ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਜਦੋਂ ਉੱਥੇ ਪਹੁੰਚੇ ਹਨ, ਉਹਨਾਂ ਨੇ ਪੁੱਛਣਾ ਕੀਤਾ। ਸਵਾਲ ਹੈ ਮਹਾਰਾਜ ਨੂੰ, ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਜਪਜੀ ਸਾਹਿਬ ਦੇ ਵਿੱਚ ਆਉਂਦਾ ਹੈ ਕਿ ਮਹਾਰਾਜ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਮਹਾਰਾਜ ਕਿਵੇਂ ਇਹ ਕੂੜ ਦੀ ਜਿਹੜੀ ਹੈ ਕੰਧ ਕਿਵੇਂ ਢਹਿ ਸਕਦੀ ਹੈ, ਕਿਵੇਂ ਟੁੱਟ ਸਕਦੀ ਹੈ? ਅਸੀਂ ਕਿਵੇਂ ਮਹਾਰਾਜ ਸਚਿਆਰੇ ਸੱਚੇ ਹੋ ਸਕਦੇ ਹਾਂ? ਜੇ ਅਸੀਂ ਜਗਤ ਵਿੱਚ ਰੱਬ ਦਾ ਨਾਂ ਨਹੀਂ ਜਪਿਆ, ਅਸੀਂ ਝੂਠੇ ਹਾਂ। ਜਦੋਂ ਰੱਬ ਜੀ ਦਾ ਨਾਮ ਜਪਾਂਗੇ ਫਿਰ ਅਸੀਂ ਸੱਚੇ ਹਾਂ, ਫਿਰ ਸੱਚ ਦੀ ਖਾਲਸਾ ਜੀ ਪਾਲਣਾ ਕਰਾਂਗੇ। ਝੂਠਾ ਉਨਾ ਚਿਰ ਬੰਦਾ ਰਹਿੰਦਾ ਜਿੰਨਾ ਚਿਰ ਉਹਨੂੰ ਧਰਮ ਦੀ ਸਮਝ ਨਹੀਂ ਆਉਂਦੀ, ਤੇ ਜਿਨ੍ਹਾਂ ਨੂੰ ਧਰਮ ਦੀ ਸਮਝ ਨਹੀਂ ਆਉਂਦੀ ਉਹ ਖਾਲਸਾ ਜੀ ਕੋਈ ਸੋਚ ਵਿਚਾਰ ਕਰਦੇ ਨਹੀਂ, ਉਹ ਸਿੱਧੀ ਗੱਲ ਕਹਿ ਦਿੰਦੇ ਮੈਂ ਨਹੀਂ ਧਰਮ ਨੂੰ ਮੰਨਦਾ, ਨਾ ਹੀ ਮੈਂ ਰੱਬ ਨੂੰ ਮੰਨਦਾ। ਇਹ ਧਰਮ ਜਿਹੜਾ ਹੈ ਵਿਖੇੜੇ ਕਰਨ ਵਾਸਤੇ ਰੱਬ ਨੇ ਪੈਦਾ ਕੀਤੇ ਹਨ। ਨਹੀਂ ਗੁਰਮੁਖੋ, ਧਰਮ ਜਿਹੜੇ ਹਨ, ਧਰਮ ਨੂੰ ਕਮਾਉਣਾ ਇੱਕ ਰਸਤਾ ਹੈ। ਧਰਮ ਇੱਕ ਰਸਤਾ ਹੈ, ਜਿਹੜਾ ਇਸ ਧਰਮ ਤੇ ਚੱਲਦਾ ਹੈ, ਧਰਮ ਦੀ ਪਾਲਣਾ ਕਰਦਾ ਹੈ, ਉਹ ਸਹੀ ਰਸਤੇ ਤੇ ਹੈ। ਇਸ ਕਰਕੇ ਮਹਾਰਾਜ ਨੂੰ ਪੁੱਛਣਾ ਕੀਤਾ ਕਿ ਸੱਚੇ ਪਾਤਸ਼ਾਹ ਅਸੀਂ ਕਿਵੇਂ ਸਚਿਆਰੇ ਹੋ ਜਾਈਏ, ਕਿਵੇਂ ਨਿਰਮਲ ਹੋ ਜਾਈਏ, ਕਿਵੇਂ ਸੱਚੇ ਸੁੱਚੇ ਹੋ ਜਾਈਏ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿਹੜੇ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਆ ਜਾਂਦੇ ਹਨ। ਹੁਕਮ ਵਿੱਚ ਆਉਣਾ ਕੀ ਹੈ? ਸਤਿਗੁਰਾਂ ਦੇ ਬਚਨ ਮੰਨਣੇ। ਜਿੱਥੇ ਸਤਿਗੁਰੂ ਰੱਖ ਰਹੇ ਹਨ, ਜੇ ਦੁੱਖ ਆ ਗਏ ਹਨ, ਕਹਿਣਾ ਮਹਾਰਾਜ ਤੁਹਾਡੀ ਰਜ਼ਾ ਹੈ, ਤੁਹਾਡਾ ਹੁਕਮ ਹੈ, ਇਵੇਂ ਹੋਣਾ ਸੀ। ਜਿਵੇਂ ਮਹਾਰਾਜ ਤੁਸੀਂ ਕਰ ਰਹੇ ਹੋ, ਸੱਤ ਕਰ ਰਹੇ ਹੋ ਸੱਚੇ ਪਾਤਸ਼ਾਹ ਜੀ। ਮਹਾਰਾਜ ਮੇਰੇ ਹੀ ਕੋਈ ਔਗਣ ਹੋਣਗੇ, ਮੇਰੇ ਮੇਰੇ ਮਹਾਰਾਜ ਕੋਈ ਕਰਮ ਹੋਣਗੇ, ਜਿਨ੍ਹਾਂ ਕਰਮਾਂ ਦੇ ਕਰਕੇ ਮੈਂ ਦੁਖੀ ਹਾਂ, ਜਿਹੜੇ ਕਰਮਾਂ ਦੇ ਕਰਕੇ ਮੈਂ ਸੁਖੀ ਹਾਂ, ਜਿਹੜੇ ਕਰਮਾਂ ਦੇ ਕਰਕੇ ਮੇਰੇ ਕੋਲ ਇਹ ਸਭ ਕੁਝ ਹੀ ਹੈ ਪਰ ਫਿਰ ਵੀ ਮਨ ਦੁਖੀ ਹੈ। ਇਹੋ ਜਿਹੀਆਂ ਬਿਰਤੀਆਂ ਹਨ ਸਾਰੀਆਂ। ਜਿਹੜਾ ਗੁਰਮੁਖ ਪਿਆਰਾ ਕਹਿੰਦਾ ਹੈ ਸੱਚੇ ਪਾਤਸ਼ਾਹ ਤੁਹਾਡੀ ਰਜ਼ਾ ਹੈ, ਉਹ ਉਹੀ ਕਹਿ ਸਕਦਾ ਹੈ ਜਿਹਦੇ ਹਿਰਦੇ ਵਿੱਚ ਪ੍ਰੇਮ ਹੋਵੇ, ਸਾਰੇ ਨਹੀਂ ਕਹਿ ਸਕਦੇ।
ਹਰ ਬੰਦਾ ਰੱਬ ਨੂੰ ਨਹੀਂ ਕਹਿ ਸਕਦਾ ਮਹਾਰਾਜ ਤੁਸੀਂ ਜੋ ਕਰ ਰਹੇ ਹੋ ਚੰਗਾ ਕਰ ਰਹੇ ਹੋ। ਕਿਸੇ ਦੇ ਘਰ ਪੁੱਤ ਚੜ੍ਹਾਈ ਕਰ ਜਾਵੇ, ਕਿਸੇ ਦਾ ਜਵਾਨ, ਉਹ ਕਿਵੇਂ ਕਹਿ ਦੂਗਾ ਰੱਬ ਤੂੰ ਚੰਗਾ ਕੀਤਾ? ਹਾਂ, ਉਹ ਕਹਿ ਸਕਦਾ ਹੈ ਜਿਹਦਾ ਰੱਬ ਨਾਲ ਪ੍ਰੇਮ ਹੈ। ਉਹਦਾ ਪੁੱਤ ਚੜ੍ਹਾਈ ਭਾਵੇਂ ਜਵਾਨ ਕਰ ਜੇ, ਭਾਵੇਂ ਬੁੱਢਾ ਕਰ ਜੇ, ਕੋਈ ਉਹਨਾਂ ਦੇ ਘਰ ਵਿੱਚ ਕੋਈ ਬਜ਼ੁਰਗ ਕਰ ਜਾਵੇ, ਉਹਨਾਂ ਇਹੋ ਹੀ ਗੱਲ ਕਹਿਣੀ ਹੈ ਕਿ ਰੱਬ ਜੀ ਮਹਾਰਾਜ ਇਹ ਤੁਹਾਡੀ ਹੁਕਮ ਰਜਾ ਹੀ ਹੈ। ਤੇ ਹੁਕਮ ਰਜਾਈ ਚੱਲਣਾ, ਜਿਹੜਾ ਹੁਕਮ ਰਜਾਈ ਦੇ ਵਿੱਚ ਚੱਲਦਾ ਹੈ ਉਹਦੀ ਖਾਲਸਾ ਜੀ ਇਹ ਕੂੜ ਦੀ ਪੰਡ ਜਿਹੜੀ ਹੈ ਸਿਰੋਂ ਲਹਿ ਜਾਂਦੀ ਹੈ, ਕੰਧ ਜਿਹੜੀ ਟੁੱਟ ਜਾਂਦੀ ਹੈ ਤੇ ਬੰਦਾ ਸਚਿਆਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜਿਹੜੀ ਰਜਾ ਹੈ ਜਿੱਥੇ ਵਾਹਿਗੁਰੂ ਜੀ ਰੱਖ ਰਹੇ ਆ, ਆਪਾਂ ਹੋਰਾਂ ਵੱਲ ਵੇਖਦੇ ਹਾਂ ਫਲਾਣੇ ਬੰਦੇ ਦੀ ਤੇ ਉੱਥੋਂ ਉਹ ਤੇ ਉੱਥੋਂ ਸੱਤ ਹਜ਼ਾਰ ਅੱਠ ਹਜ਼ਾਰ ਡਾਲਰ ਕਮਾਉਣ ਡਿਆ, ਮੇਰਾ ਦੋ ਹਜ਼ਾਰ ਵੀ ਨਹੀਂ ਬਣਦਾ। ਉਹ ਦੂਜੇ ਵੱਲ ਵੇਖ ਕੇ ਝੂਰੀ ਜਾਂਦੇ, ਇਹ ਤੇ ਅਜੇ ਕੱਲ੍ਹ ਆਏ ਆ ਬਾਹਰ, ਇਹਨਾਂ ਨੇ ਬੜਾ ਇੱਥੇ ਸੈੱਟ ਕਰ ਲਿਆ, ਸਾਡਾ ਅਸੀਂ ਇੰਨੇ ਚਿਰ ਦੇ ਆ, ਸਾਡਾ ਕਿਉਂ ਨਹੀਂ ਹੋਇਆ? ਭਾਈ ਜੋ ਕਰਮ ਤੁਹਾਡੇ ਹਨ ਉਹ ਉਹਦੇ ਨਹੀਂ ਹਨ, ਜਿਹੜੇ ਉਹਦੇ ਹਨ ਉਹ ਤੁਹਾਡੇ ਨਹੀਂ ਹਨ। ਆਪੋ ਆਪਣੇ ਕਰਮ ਜੀਵ ਧਰਤੀ ਤੇ ਲੈ ਕੇ ਆਉਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਵਿੱਚ ਵੀ ਬਚਨ ਕਰਦੇ। ਮਹਾਰਾਜ ਕਹਿੰਦੇ ਕਈ ਕੋਟ ਘਾਲੇ ਥੱਕ ਪਾਹੇ, ਜਿਹੜੇ ਕਈ ਕਰੋੜਾਂ ਜੀਵ ਹਨ ਜਿਹੜੇ ਘਾਲਣਾ ਹੀ ਘਾਲੀ ਜਾਂਦੇ ਆ, ਉਹਨਾਂ ਨੂੰ ਕੁਛ ਬਣਦਾ ਨਹੀਂ। ਕਈ ਕੋਟ ਬੈਠਤ ਹੀ ਖਾਹੇ, ਕਈ ਕਰੋੜਾਂ ਹੀ ਜੀਵ ਹਨ ਜਿਹੜੇ ਕੱਖ ਵੀ ਨਹੀਂ ਕਰ ਰਹੇ ਪਰ ਬੈਠੇ ਹੀ ਸਭ ਕੁਝ ਖਾ ਰਹੇ ਆ, ਆਨੰਦ ਲੈ ਰਹੇ ਆ। ਸੋ ਇਸ ਕਰਕੇ ਗੁਰਮੁਖੋ ਇਹ ਰਜਾ ਹੈ ਵਾਹਿਗੁਰੂ ਜੀ ਦੀ, ਆਪੋ ਆਪਣੇ ਕਰਮ ਹਨ, ਕਰਮਾਂ ਅਨੁਸਾਰ ਅਸੀਂ ਜਿਉਂਦੇ ਹਾਂ, ਕਰਮਾਂ ਦੀ ਸਾਰੀ ਖੇਡ ਹੈ। ਤੇ ਜਿਹੜਾ ਮਨੁੱਖ ਇਹ ਚੀਜ਼ ਨੂੰ ਸਮਝ ਲੈਂਦਾ ਹੈ ਉਹ ਸੁਖੀ ਹੋ ਜਾਂਦਾ ਹੈ। ਜਿੰਨਾ ਚਿਰ ਇਹ ਸਮਝ ਨਹੀਂ ਆਉਂਦੀ ਓਨਾ ਚਿਰ ਖਾਲਸਾ ਜੀ ਬਿਰਤੀ ਦੁਖੀ ਰਹਿੰਦੀ ਹੈ, ਮਨ ਦੁਖੀ ਰਹਿੰਦਾ ਹੈ। ਜਦੋਂ ਮਨ ਦੁਖੀ ਹੈ ਫਿਰ ਖਾਲਸਾ ਜੀ ਉਹਨੇ ਤਨ ਨੂੰ ਵੀ ਦੁਖੀ ਕਰ ਦੇਣਾ, ਰੋਗੀ ਕਰ ਦੇਣਾ। ਇਸ ਕਰਕੇ ਇਹ ਚੀਜ਼ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੋ ਕਿ ਭਾਈ ਅਸੀਂ ਸਾਰੇ ਜੀਵ ਆਪੋ ਆਪਣੇ ਕਰਮ ਲੈ ਕੇ ਆਏ ਹਾਂ। ਇੱਕ ਮਾਂ ਦੀ ਪੇਟ ਤੋਂ ਜੰਮੇ ਹੁੰਦੇ ਆ ਖਾਲਸਾ ਜੀ ਦੋ ਪੁੱਤ। ਇੱਕ ਪੁੱਤ ਜਿਹੜਾ ਉਹਦਾ ਅਮਰੀਕਾ ਬਿਜ਼ਨਸ ਚੱਲ ਪੈਂਦਾ, ਤਗੜਾ ਬਣ ਜਾਂਦਾ। ਇੱਕ ਪੁੱਤ ਜਿਹੜਾ ਵਿਚਾਰਾ ਇੱਥੇ ਸਾਈਕਲਾਂ ਤੇ ਦਿਹਾੜੀਆਂ ਕਰਦਾ ਫਿਰਦਾ। ਇਹ ਆਪੋ ਆਪਣੇ ਕਰਮ ਹਨ। ਇਹ ਨਹੀਂ ਵੀ ਇੱਕ ਪਿਓ ਦੇ ਜਾਏ ਹਾਂ ਜਾਂ ਇੱਕ ਮਾਂ ਦੇ ਪੁੱਤਰ ਹਾਂ ਤੇ ਸਾਡੇ ਦੋਵਾਂ ਦੇ ਕਰਮ ਉੱਚੇ ਚਾਹੀਦੇ ਆ। ਨਹੀਂ, ਆਪੋ ਆਪਣੇ ਕਰਮ ਜੀਵ ਲੈ ਕੇ ਆਉਂਦਾ। ਕਈ ਵਾਰ ਖਾਲਸਾ ਜੀ ਪਰਿਵਾਰ ਗਰੀਬ ਹੁੰਦਾ, ਬਹੁਤ ਗਰੀਬੀ ਹੁੰਦੀ ਹੈ, ਉਹਨਾਂ ਦੀਆਂ ਧੀਆਂ ਪੜ੍ਹ ਲਿਖ ਕੇ ਪਿਓ ਦਾ ਨਾਂ ਰੌਸ਼ਨ ਕਰ ਦਿੰਦੀਆਂ, ਉਹਨਾਂ ਦੇ ਪੁੱਤਰ ਚੰਗੀਆਂ ਸੋਹਣੀਆਂ ਨੌਕਰੀਆਂ ਤੇ ਡਿਗਰੀਆਂ ਵਾਲੇ ਬਣ ਜਾਂਦੇ। ਤੇ ਕਈ ਵਾਰੀ ਖਾਲਸਾ ਜੀ ਜਿਹੜੇ ਪਿਓ ਪਰਿਵਾਰ ਹੁੰਦੇ ਆ ਬਹੁਤ ਅਮੀਰ ਹੁੰਦੇ ਆ, ਉਹਨਾਂ ਦੇ ਬੱਚੇ ਨਸ਼ੇੜੀ ਹੁੰਦੇ ਆ, ਉਹਨਾਂ ਦੇ ਬੱਚੇ ਖਾਲਸਾ ਜੀ ਪੁੱਠਿਆਂ ਸਿੱਧਿਆਂ ਕੰਮਾਂ 'ਚ ਪਏ ਹੁੰਦੇ ਆ, ਪੜ੍ਹਾਈ ਤਾਂ ਬੜੀ ਦੂਰ ਦੀ ਗੱਲ ਆ। ਆਪੋ ਆਪਣੇ ਕਰਮ ਹਨ, ਆਪੋ ਆਪਣੀ ਖਾਲਸਾ ਜੀ ਕਮਾਈ ਹੈ। ਜਿਹੋ ਜਿਹਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡਾ ਨਿਆਂ ਕੀਤਾ ਹੈ।
ਉਸੇ ਹਿਸਾਬ ਨਾਲ ਸਾਨੂੰ ਖਾਲਸਾ ਜੀ ਔਲਾਦ ਮਿਲਣੀ ਹੈ, ਉਸੇ ਹਿਸਾਬ ਨਾਲ ਜੀਵਨ ਸਾਥ ਮਿਲਣੀ ਹੈ, ਜੀਵਨ ਸਾਥੀ ਮਿਲਣਾ ਹੈ, ਉਸੇ ਹਿਸਾਬ ਨਾਲ ਮਾਂ ਪਿਓ ਮਿਲਣਾ ਹੈ, ਉਸੇ ਹਿਸਾਬ ਨਾਲ ਜ਼ਿੰਦਗੀ ਮਿਲਣੀ ਹੈ, ਜੋ ਅਸੀਂ ਕੀਤਾ ਹੋਵੇਗਾ। ਤੇ ਇਸ ਕਰਕੇ ਜਿਹੜਾ ਬੰਦਾ ਇਹ ਚੀਜ਼ ਨੂੰ ਸਮਝ ਲੈਂਦਾ ਹੈ, ਉਹ ਸੁਖੀ ਹੋ ਜਾਂਦਾ ਹੈ। ਉਹਨੂੰ ਖਾਲਸਾ ਜੀ ਮਹਾਰਾਜ ਸੁਖੀ ਕਰ ਜਾਂਦੇ, ਕਿਉਂਕਿ ਉਹ ਗੱਲ ਮੰਨ ਗਿਆ। ਜਿਹੜਾ ਬੰਦਾ ਬਚਨ ਮੰਨ ਜਾਂਦਾ ਹੈ, ਗੱਲ ਮੰਨ ਜਾਂਦਾ ਹੈ, ਉਹ ਖਾਲਸਾ ਜੀ ਸੁਖੀ ਹੋ ਜਾਂਦਾ। ਮੰਨ ਲਓ ਦੋ ਜਾਣੇ ਝਗੜ ਪਏ, ਲੜਾਈਆਂ ਹੋ ਗਈਆਂ ਘਰ ਦੇ ਵਿੱਚ, ਬਹੁਤ ਤੂੰ ਤੂੰ ਮੈਂ ਮੈਂ ਹੋਈ, ਗਾਲਾਂ ਕੱਢੀਆਂ ਇੱਕ ਦੂਜੇ ਨੂੰ, ਬਹੁਤ ਗੰਦਾ ਬੋਲਿਆ, ਮੂੰਹ ਵੱਟੇ ਗਏ। ਉਹ ਕਹਿੰਦਾ ਮੈਂ ਤੇਰੇ ਮਰੇ ਤੇ ਵੀ ਨਹੀਂ ਆਉਣਾ, ਉਹ ਕਹਿੰਦਾ ਮੈਂ ਵੀ ਤੇਰੇ ਮਰੇ ਤੇ ਨਹੀਂ ਆਉਣਾ, ਜੋ ਮਰਜ਼ੀ ਹੋ ਜੇ। ਪਰ ਖਾਲਸਾ ਜੀ ਕੋਈ ਤੀਜਾ ਬੰਦਾ ਵਿੱਚ ਆਉਂਦਾ, ਕਹਿੰਦਾ ਕਿਉਂ ਗੁਰਮੁਖੋ ਲੜਦੇ ਹੋ, ਦੋਵੇਂ ਭਰਾ ਹੋ, ਇੱਕੋ ਮਾਂ ਨੇ ਤੁਹਾਨੂੰ ਜੰਮਿਆ, ਇਕੱਠੇ ਤੁਸੀਂ ਖੇਡੇ ਜੇ। ਫਿਰ ਖਾਲਸਾ ਜੀ ਉਹਨਾਂ ਨੂੰ ਉਹਦੇ ਬਚਨਾਂ ਤੇ ਧਰਵਾਸ ਆ ਜਾਂਦਾ, ਤੇ ਉਹ ਧਰਵਾਸ ਆਉਣ ਕਰਕੇ ਉਹ ਫੇਰ ਇੱਕ ਦੂਜੇ ਦੇ ਗਲ ਲੱਗ ਜਾਂਦੇ ਨੇ। ਇਹ ਸਾਡੇ ਜਿਹੜੇ ਝਗੜੇ ਝਮੇਲੇ ਹਨ ਸੰਸਾਰ ਦੇ, ਇਹਦੇ ਝਗੜੇ ਨਿਬੇੜਨ ਵਾਸਤੇ ਗੁਰੂ ਸਾਹਿਬ ਵਿੱਚ ਹਨ। ਪਰ ਜੇ ਗੁਰੂ ਸਾਹਿਬ ਦਾ ਬਚਨ ਹੀ, ਹੁਣ ਦੋ ਜਾਣੇ ਲੜਦੇ ਆ, ਲੜੇ ਆ, ਤੇ ਤੀਜਾ ਸਿਆਣਾ ਕੋਈ ਖੜਿਆ ਤੇ ਉਹ ਬੰਦੇ ਉਹਦਾ ਬਚਨ ਹੀ ਨਾ ਮੰਨਣ, ਉਹਦੀ ਗੱਲ ਹੀ ਨਾ ਮੰਨਣ, ਉਹਦੀ ਸੁਣਨ ਹੀ ਨਾ, ਉਹਨੇ ਫਿਰ ਖਾਲਸਾ ਜੀ ਚੁੱਪ ਚਪੀਤੇ ਵਿੱਚੋਂ ਆ ਜਾਣਾ ਵੀ ਕੋਈ ਗੱਲ ਨਹੀਂ, ਫਿਰ ਲੜ ਲੈਣ ਦਿਓ। ਐਵੇਂ ਅਸੀਂ ਕਰਦੇ ਹਾਂ, ਅਸੀਂ ਬਾਣੀ ਵੀ ਪੜ੍ਹਦੇ ਹਾਂ, ਆਪਣੇ ਰੋਣੇ ਵੀ ਰੋਈ ਜਾਂਦੇ ਹਾਂ। ਜਦੋਂ ਬਾਣੀ ਪੜ੍ਹ ਲਈ, ਸਤਿਗੁਰਾਂ ਤੇ ਛੱਡ ਦਿੱਤਾ ਵੀ ਮਹਾਰਾਜ ਆਹ ਸਾਨੂੰ ਦੁੱਖ ਹੈ, ਆਹ ਮਹਾਰਾਜ ਤੁਸੀਂ ਨਿਵਰਤ ਕਰ ਦਿਓ, ਮਹਾਰਾਜ ਸਾਡੇ ਕੋਲ ਭੁੱਲਾਂ ਹੋ ਗਈਆਂ, ਸਾਨੂੰ ਮਾਫ ਕਰ ਦਿਓ। ਤੇ ਫਿਰ ਖਾਲਸਾ ਜੀ ਗੁਰੂ ਸਾਹਿਬ ਉਹਨੂੰ ਮਾਫ ਕਰ ਦਿੰਦੇ। ਤੇ ਜੇ ਕਿਸੇ ਨੂੰ ਕਹੀਏ ਕੋਈ ਦੁਖੀ ਆ, ਜਿੱਦਾਂ ਹੁਣ ਦਾਸ ਨੂੰ ਕਈ ਫੋਨ ਮੈਸੇਜ ਆਉਂਦੇ ਆ, ਤੇ ਕਈ ਵਾਰੀ ਖਾਲਸਾ ਜੀ ਜ਼ਿਆਦਾ ਤੇ ਗੱਡੀ 'ਚ ਹੀ ਹੋਈਦਾ ਜਾਂਦੇ ਆਉਂਦੇ, ਫਿਰ ਨਹੀਂ ਚੱਕੀਦਾ ਫੋਨ। ਜੇ ਕਿਸੇ ਦਾ ਚੁੱਕ ਲਈਏ ਫੋਨ ਤੇ ਉਹਨੂੰ ਆਖੀਦਾ ਵੀ ਭਾਈ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਮੂਲ ਮੰਤਰ ਅਭਿਆਸ ਕਰਿਆ ਕਰ, ਸਵਾ ਲੱਖ ਮੂਲ ਮੰਤਰ ਦਾ ਜਾਪ ਰੱਖ, ਨਹੀਂ ਜੋ ਮੂਲ ਮੰਤਰ ਕਰ ਸਕਦਾ ਗੁਰ ਮੰਤਰ ਦਾ ਰੱਖ ਲਾ, ਗਿਣਤੀ ਨਾ ਕਰ ਲਾ, ਬਾਅਦ 'ਚ ਆਪੇ ਰੱਬ ਨੇ ਚਲਾ ਦੇਣਾ, ਫਿਰ ਗਿਣਤੀਆਂ ਮਿੰਤੀਆਂ ਮੁੱਕ ਜਾਂਦੀਆਂ। ਉਹ ਅੱਗੋਂ ਕਹੂਗਾ ਬੜੀ ਬਾਣੀ ਪੜ੍ਹਦੇ ਰਹੇ ਆ ਜੀ, ਬਹੁਤ ਬਾਣੀ ਪੜ੍ਹੀ ਅਸੀਂ ਤੇ ਬਾਣੀ ਪੜ੍ਹਦੇ ਰਹਿੰਦੇ, ਜਿੰਨੀ ਅਸੀਂ ਬਾਣੀ ਪੜ੍ਹੀ ਮੇਰੇ ਹਿਸਾਬ ਨਾਲ। ਇੱਕ ਦਿਨ ਇੱਕ ਮਾਤਾ ਨੇ ਇੱਦਾਂ ਆਖਿਆ ਮੈਨੂੰ, ਮੈਂ ਉਹਨੂੰ ਆਖਿਆ, ਮੈਂ ਕਿਹਾ ਮਾਤਾ ਜੀ, ਕਹਿੰਦੇ ਮੇਰੇ ਨਾਲ ਇੱਦਾਂ ਪੁੱਤ ਦਾ ਕੰਮ ਕਾਜ ਨਹੀਂ ਚੱਲਦਾ, ਤੇ ਮੈਂ ਕਿਹਾ ਮਾਤਾ ਜੀ ਇੱਦਾਂ ਕਰਿਆ ਕਰੋ, ਤੁਸੀਂ ਕੀ ਕਰਦੇ ਹੁੰਦੇ ਹੋ? ਕਹਿੰਦੇ ਪੁੱਤ ਮੈਂ ਕੁਝ ਨਹੀਂ, ਮੈਂ ਤਾਂ ਵਿਹਲੀ ਰਹਿੰਦੀ ਹਾਂ। ਤੇ ਮੈਂ ਕਿਹਾ ਤੁਸੀਂ ਇੱਕ ਮਾਲਾ ਲਓ ਤੇ ਵਿਹਲੇ ਕਿਉਂ ਰਹਿਣਾ, ਤੁਰਦੇ ਫਿਰਦੇ ਬੈਠੇ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਦਾ ਉਦੋਂ ਮਹਾਰਾਜ ਦੇ ਨਾਂ ਦੀਆਂ ਮਾਲਾ ਕੱਢਿਆ ਕਰੋ, ਨਾਮ ਜਪਿਆ ਕਰੋ। ਤੇ ਉਹ ਮਾਤਾ ਮੈਨੂੰ ਅੱਗੋਂ ਕਹਿੰਦੀ ਵੇ ਪੁੱਤ ਤੈਨੂੰ ਕੀ ਪਤਾ ਮੈਂ ਕਿੰਨਾ ਨਾਮ ਜਪਦੀ ਹਾਂ, ਮੇਰੇ ਤੇ ਅੰਦਰ ਰੱਬ ਵਸਿਆ ਵਾ, ਮੇਰੇ ਤੇ ਕਹਿੰਦੀ ਅੰਦਰ ਕੱਲੀ ਕੱਲੀ ਇੰਦਰੀ ਚੋਂ ਵਾਹਿਗੁਰੂ ਵਾਹਿਗੁਰੂ ਆਵਾਜ਼ ਆਉਂਦੀ ਹੈ, ਮੇਰੇ ਤੇ ਕੱਲੇ ਕੱਲੇ ਰੋਮ ਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆਉਂਦੀ, ਇੰਨਾ ਜਪਿਆ ਰੱਬ ਨੂੰ ਮੈਂ, ਇੰਨਾ ਧਿਆਇਆ ਰੱਬ ਨੂੰ। ਤੇ ਫਿਰ ਮੈਂ ਉਹਨੂੰ ਆਖਿਆ ਫਿਰ ਮਾਤਾ ਮੈਨੂੰ ਮੇਰੇ ਕੋਲ ਕੀ ਪੁੱਛਦੀ ਆ, ਜੇ ਤੇਰੇ ਅੰਦਰ ਹੀ ਰੱਬ ਵਸਿਆ, ਤੂੰ ਤੇ ਪ੍ਰਗਟ ਹੀ ਕਰ ਲਿਆ ਰੱਬ, ਤੇ ਫਿਰ ਮੇਰੇ ਕੋਲ ਕਿਉਂ ਪੁੱਛਦੀ ਫਿਰਦੀ ਆ, ਤੇਰੇ ਰੋਮ ਰੋਮ 'ਚ ਹੀ ਰੱਬ। ਮਤਲਬ ਇਹੋ ਜਿਹੀਆਂ ਗੱਲਾਂ ਕਈ ਲੋਕ ਕਰਦੇ ਆ। ਤੇ ਜਦੋਂ ਮੈਂ ਪੁੱਛਿਆ ਵੀ ਕਰਦੇ ਕੀ ਹੁੰਦੇ ਹੋ, ਕਹਿੰਦੀ ਕਈ ਵਾਰੀ ਕਰ ਲਈਦਾ ਸਵੇਰੇ ਵਾਹਿਗੁਰੂ ਨੂੰ ਯਾਦ, ਤੇ ਉਦੋਂ ਮੈਂ ਕਿਹਾ ਫਿਰ ਇੱਦਾਂ ਰੋਮ ਰੋਮ 'ਚ ਵੱਸ ਜਾਂਦਾ ਰੱਬ? ਨਹੀਂ ਵੇ ਪੁੱਤ, ਸਾਡੇ ਕੋਲ ਇੰਨਾ ਨਹੀਂ ਜਪਿਆ ਜਾਂਦਾ, ਐਵੇਂ ਤੈਨੂੰ ਆਖਾਂ। ਨਾਲੇ ਹੱਸੀ ਜਾਵੇ, ਨਾਲੇ ਟਿੱਚਰਾਂ ਜਿਹੀਆਂ ਉਹ ਮਾਤਾ ਕਰੀ ਜਾਵੇ। ਖਾਲਸਾ ਜੀ, ਇੱਦਾਂ ਦੀ ਸੰਗਤ ਨੂੰ ਬੰਦਾ ਕੀ ਕਰੇ? ਸੋ ਇਹ ਜਿਹੜਾ ਰੱਬ ਦੇ ਨਾਂ ਨੂੰ ਵੀ ਟਿੱਚਰ ਕਰੀ ਜਾਣਾ, ਟਿੱਚਰ ਸਮਝੀ ਜਾਣਾ, ਉਹ ਬੜੀ ਮਾੜੀ ਗੱਲ ਹੈ। ਰੱਬ ਦਾ ਨਾਂ ਸਾਰੀਆਂ ਸ਼ਕਤੀਆਂ ਦੇ ਵਿੱਚ ਸਮਰੱਥ ਹੈ। ਖਾਲਸਾ ਜੀ, ਮਹਾਰਾਜ ਦਾ ਨਾਮ ਐਡਾ ਵੱਡਾ ਬੇਅੰਤ ਹੈ, ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ। ਖਾਲਸਾ ਜੀ, ਲੋਕ ਪਰਲੋਕ ਵਿੱਚ ਸਹਾਈ ਹੋਣ ਵਾਲਾ ਰੱਖਿਅਕ ਹੈ, ਰਿਜ਼ਕ ਦੇਣ ਵਾਲਾ ਹੈ, ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਸੁੱਖ ਦੇਣ ਵਾਲਾ ਹੈ, ਆਨੰਦ ਦੇਣ ਵਾਲਾ ਹੈ, ਇਹ ਸੰਸਾਰ ਵਿੱਚ ਸੋਭਾ ਦੇਣ ਵਾਲਾ ਹੈ, ਇੱਜ਼ਤ ਪੱਤ ਰੱਖਣ ਵਾਲਾ ਹੈ। ਜਿਹੜੀ ਵੀ ਇੱਛਾ ਕਾਮਨਾ ਕਰੋਗੇ ਮਹਾਰਾਜ ਦੇਣ ਵਾਲਾ ਹੈ। ਚਾਰ ਪਦਾਰਥ ਵਾਹਿਗੁਰੂ ਦੇ ਘਰੋਂ ਮਿਲਦੇ ਹਨ। ਏਡਾ ਵੱਡਾ ਉਹ ਦਾਤਾ ਹੈ ਜਿਸ ਵਾਹਿਗੁਰੂ ਜੀ ਨੇ ਸਾਡੀ ਰਚਨਾ ਰਚੀ ਹੈ, ਜਿਸ ਵਾਹਿਗੁਰੂ ਨੇ ਸਾਡੇ ਅੰਗ ਪੈਰ, ਖਾਲਸਾ ਜੀ ਵੇਖੋ ਹੱਥ ਪੈਰ ਉਂਗਲਾਂ ਕਿੰਨੇ ਕੰਮ ਅਸੀਂ ਕਰਦੇ ਹਾਂ, ਅੱਖਾਂ ਨਾਲ, ਕੰਨ ਨਾਲ, ਨੱਕ ਨਾਲ, ਮੂੰਹ ਨਾਲ। ਕੋਈ ਅੰਗ ਸੰਸੀ- ਸੰਸਾਰ ਸਰੀਰ ਵਿੱਚ ਹੋਵੇ ਜਿਹੜਾ ਵੀ ਕਿਵੇਂ ਰੱਬ ਨੇ ਕੋਈ ਉਹਨੂੰ ਪਤਾ ਹੀ ਨਹੀਂ ਲੱਗਾ ਤੇ ਉਹਨੇ ਐਵੇਂ ਲਾਤਾ। ਸਾਰੇ ਅੰਗਾਂ ਦਾ ਕੋਈ ਆਪੋ ਆਪਣਾ ਕਾਰਜ ਹੈ। ਕਿੱਡੀ ਸੋਹਣੀ ਉਹਨੇ ਘਾੜਤ ਘੜੀ ਹੈ ਖਾਲਸਾ ਜੀ। ਬਾਹਰੋਂ ਅਸੀਂ ਆ ਚੰਮ ਨੂੰ ਕੱਲਾ ਵੇਖੀ ਜਾਂਦੇ ਹਾਂ, ਹੱਡੀਆਂ ਵੀ ਸਾਨੂੰ ਆਪਣੀਆਂ ਨਜ਼ਰ ਨਹੀਂ ਆਉਂਦੀਆਂ, ਪਰ ਪਤਾ ਹੱਡੀਆਂ, ਪਰ ਅੰਦਰ ਜਿਹੜਾ ਤਾਣਾ ਪੇਟਾ ਹੈ, ਕਿੰਨੀਆਂ ਨਾੜਾਂ ਖਾਲਸਾ ਜੀ ਸਰੀਰ ਵਿੱਚ ਭੱਜੀਆਂ ਫਿਰਦੀਆਂ, ਉਹਨਾਂ ਦੇ ਵਿੱਚ ਖੂਨ ਭੱਜਾ ਫਿਰਦਾ, ਕੰਮ ਕਰੀ ਜਾਂਦਾ। ਸਾਡਾ ਸੂਖਸ਼ਮ ਸਰੀਰ ਜਿਹੜਾ ਹੈ ਸਾਨੂੰ ਲਈ ਫਿਰਦਾ। ਸੋ ਇਹ ਇਹ ਜਿਹੜੀਆਂ ਚੀਜ਼ਾਂ ਦੀ ਸਾਨੂੰ ਨਹੀਂ ਸਮਝ ਆਉਂਦੀ, ਇਸ ਕਰਕੇ ਅਸੀਂ ਦੁਖੀ ਹੁੰਦੇ ਹਾਂ। ਇਹ ਸਾਰੀ ਸੋਝੀ ਮਹਾਰਾਜ ਦੇ ਨਾਮ ਵਿੱਚੋਂ ਮਿਲਦੀ ਆ। ਸੋ ਗੁਰਮੁਖੋ, ਗੁਰੂਆਂ ਦਾ ਨਾਮ ਜਪਿਆ ਕਰੋ, ਕਿਉਂਕਿ ਜਿਨ੍ਹਾਂ ਕੋਲ ਗੁਰੂ ਨਾਨਕ ਸਾਹਿਬ ਹਨ ਉਹਨਾਂ ਦੇ ਕੋਲ ਖਾਲਸਾ ਜੀ ਹੋਰ ਪਿੱਛੇ ਕਿਹੜੀ ਸ਼ੈ ਮੰਗਣ ਵਾਸਤੇ? ਤੁਹਾਡਾ ਤੇ ਗੁਰੂ ਗੁਰੂ ਨਾਨਕ ਸਾਹਿਬ ਹੈ, ਜਿਹਦੇ ਅੱਗੇ ਖਾਲਸਾ ਜੀ ਸਾਰੇ ਸੰਸਾਰ ਖੰਡਾਂ ਬ੍ਰਹਮੰਡਾਂ ਦੀਆਂ ਸ਼ਕਤੀਆਂ ਆ ਕੇ ਝੁਕਦੀਆਂ ਮੰਗਦੀਆਂ ਹਨ। ਉਹ ਤੁਹਾਡਾ ਗੁਰੂ ਹੈ ਤੇ ਆਪਾਂ ਥਾਂ ਥਾਂ ਤੋਂ ਮੰਗਦੇ ਫਿਰੀਏ, ਪੁਜਾਰੀ ਬਣੀਏ, ਫਿਰ ਸਾਡੇ ਵਾਸਤੇ ਤੇ ਲਾਹਨਤ ਦੀ ਗੱਲ ਹੈ। ਸੋ ਮਹਾਰਾਜ ਕਿਰਪਾ ਕਰਨ। ਆਓ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੀ ਹੱਡ ਬੀਤੀ ਸਰਵਣ ਕਰੀਏ। ਖਾਲਸਾ ਜੀ, ਕੱਲ੍ਹ ਮਹਾਰਾਜ ਦੀ ਕਿਰਪਾ ਸਦਕਾ ਜਿਹੜੀਆਂ ਲੋਈਆਂ ਦੀ ਸੇਵਾ ਸੀ, ਉਹ ਜਿੰਨੀ ਕੁ ਸੰਗਤ ਨੇ ਸੇਵਾ ਭੇਜੀ ਸੀ, ਜਿਨ੍ਹਾਂ ਨੇ ਭੇਜੀ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ, ਉਹਨਾਂ ਨੂੰ ਬਰਕਤਾਂ, ਮਹਾਰਾਜ ਨਾਮਦਾਨ, ਸਿੱਖੀ ਜੀਵਨ ਉਹਨਾਂ ਦੇ ਘਰਾਂ ਵਿੱਚ ਬਖਸ਼ਣ, ਉਹਨਾਂ ਨੂੰ ਮਹਾਰਾਜ ਕਿਸੇ ਪ੍ਰਕਾਰ ਦੀ ਥੋੜ ਨਾ ਹੋਣ ਦੇਣ, ਕਿਉਂਕਿ ਵੱਡੀ ਸੇਵਾ ਸੀ। ਤੇ ਖਾਲਸਾ ਜੀ, ਬਾਬਾ ਨੌ ਸਿੰਘ ਸਾਹਿਬ ਦੇ ਸਮਾਧੇ ਤੇ ਸਾਰਿਆਂ ਸਿੱਖਾਂ ਨੂੰ ਇਹ ਭੇਟਾ ਹੋਣੀਆਂ ਹਨ ਲੋਈਆਂ, ਤੇ ਜਿਨ੍ਹਾਂ ਨੂੰ ਭੇਟਾ ਹੋਣੀਆਂ ਨੇ ਉਹਨਾਂ ਨੇ ਅਸੀਸਾਂ ਵੀ ਦੇਣੀਆਂ ਹਨ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਖਾਲਸਾ ਜੀ ਇਹ ਢਾਈ ਕੁ ਲੱਖ ਦਾ ਸਮਾਨ ਪੂਰਾ, ਪੰਜ ਸੌ ਦੀ ਇੱਕ ਸੀ, ਢਾਈ ਲੱਖ ਪੂਰਾ ਲੱਗਾ। ਤੇ ਕੱਲ੍ਹ ਮਹਾਰਾਜ ਦੀ ਕਿਰਪਾ ਸਦਕਾ ਸ੍ਰੀ ਅਨੰਦਪੁਰ ਸਾਹਿਬ ਨਾਲੇ ਬਾਪੂ ਜੀ ਦੇ ਦਰਸ਼ਨ ਕਰਕੇ ਆਏ, ਨਾਲੇ ਖਾਲਸਾ ਜੀ ਉੱਥੋਂ ਇਹ ਲੋਈਆਂ ਲੈ ਕੇ ਆਏ। ਤੇ ਫਿਰ ਰਾਤ ਅਸੀਂ ਅੱਠ ਵਜੇ ਇੱਥੋਂ ਗਏ ਸਾਂ ਮਹਾਂਪੁਰਸ਼ਾਂ ਕੋਲੇ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਮਹਾਂਪੁਰਸ਼ ਸੋਲ੍ਹਵੇਂ ਮੌਜੂਦਾ ਮੁਖੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜਗ੍ਹਾ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ।
ਉਹਨਾਂ ਨੂੰ ਖਾਲਸਾ ਜੀ ਭੇਟਾ ਕਰਕੇ ਆਏ ਉੱਥੇ, ਬੜੇ ਖੁਸ਼ ਹੋਏ, ਵਿਖਾਇਆ। ਦਾਸ ਨੇ ਵੀਡੀਓ ਵੀ ਬਣਾਈ, ਆਪ ਜੀ ਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਕੱਲ੍ਹ ਉੱਥੇ ਸੀਗੇ, ਮਹਾਰਾਜ ਦੀ ਕਿਰਪਾ ਨਾਲ। ਆਪ ਸੰਗਤਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ। ਇੱਕ ਬੇਨਤੀ ਦਾਸ ਦੇ ਦਾਸ ਨੇ ਕਰਨੀ ਹੈ, ਮਹਾਂਪੁਰਸ਼ਾਂ ਨੇ ਲਾਈ ਸੀ ਸੇਵਾ ਖਾਲਸਾ ਜੀ। ਉਹਨਾਂ ਨੇ ਆਖਿਆ ਵੀ ਹੁਣ ਸਮਾਗਮ ਹੈ ਪੰਦਰਾਂ ਤਰੀਕ ਨੂੰ, ਜੋ ਆਪਾਂ ਨੂੰ ਹੁਕਮ ਹੁੰਦਾ ਸ਼ਹੀਦਾਂ ਵੱਲੋਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਖਾਲਸਾ ਜੀ। ਉਹ ਕਹਿੰਦੇ ਆ ਵੀ ਮਹਾਂਪੁਰਸ਼ਾਂ ਨੇ ਆਖਿਆ ਵੀ ਸੰਗਤ ਨੂੰ ਥੋੜ੍ਹੀ ਬਹੁਤੀ ਸੇਵਾ ਲਾਓ ਜੇ ਤੁਹਾਡੇ ਕੋਲੇ ਸੰਗਤ ਹੈ, ਵੀ ਆਪਾਂ ਨੂੰ ਬਦਾਮ, ਲਾਚੀਆਂ ਇਹ ਚੀਜ਼ਾਂ ਚਾਹੀਦੀਆਂ, ਕਿਉਂਕਿ ਉੱਦਣ ਪੰਦਰਾਂ ਤਰੀਕ ਨੂੰ ਖਾਲਸਾ ਜੀ ਵੱਡਾ ਸਮਾਗਮ ਹੈ ਅਤੇ ਜਿੰਨੇ ਦਲ ਪੰਥ ਹਨ ਉਹ ਸ਼ਰਦਾਈਆਂ ਹੀ ਛਕਦੇ, ਹੋਰ ਚਾਹ ਦੇ ਉਹ ਪੁਜਾਰੀ ਨਹੀਂ, ਦੁੱਧ ਦੇ ਪੁਜਾਰੀ ਨਹੀਂ, ਉਹ ਸ਼ਰਦਾਈਆਂ ਛਕਦੇ ਆ। ਅਤੇ ਵੱਧ ਤੋਂ ਵੱਧ ਖਾਲਸਾ ਜੀ ਉਦੋਂ ਉੱਥੇ ਰਸਤ ਬਸਤ ਜਿਹੜੀ ਚੜ੍ਹਦੀ ਆ ਅਤੇ ਚੜ੍ਹਾਉਣੀ ਚਾਹੀਦੀ ਵੀ ਆ, ਕਿਉਂਕਿ ਉਹ ਸ਼ਹੀਦਾਂ ਦਾ ਸਥਾਨ ਆ ਤੇ ਉੱਥੇ ਲੱਗਦੀ ਵੀ ਬੜੀ ਆ। ਉਸ ਦਿਨ ਖਾਲਸਾ ਜੀ ਐਡਾ ਵੱਡਾ ਇਕੱਠ ਹੁੰਦਾ, ਮਹਾਰਾਜ ਨੇ ਜੇ ਕਿਰਪਾ ਕੀਤੀ ਦਾਸ ਉਸ ਦਿਨ ਵੀਡੀਓ ਬਣਾਵੇਗਾ, ਲਾਈਵ ਚੱਲਣਾ, ਤੁਸੀਂ ਦਰਸ਼ਨ ਕਰਿਓ, ਮੈਂ ਤੁਹਾਨੂੰ ਲਿੰਕ ਸ਼ੇਅਰ ਕਰਾਂਗਾ। ਦਰਸ਼ਨ ਮੇਲੇ ਉਸ ਦਿਨ ਪਰਸਿਓ, ਉਸ ਸਥਾਨ ਦੇ ਫੌਜਾਂ ਵੇਖਿਓ ਅਤੇ ਭਾਈ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਓ। ਮਹਾਂਪੁਰਸ਼ਾਂ ਨੇ ਬੇਨਤੀ, ਮਹਾਂਪੁਰਸ਼ਾਂ ਦਾ ਹੁਕਮ ਸੀ, ਮੇਰੀ ਬੇਨਤੀ ਹੈ। ਅਤੇ ਆਪਾਂ ਰਲ ਮਿਲ ਕੇ ਜਿੰਨੇ ਜੋਗੇ ਹੋਵਾਂਗੇ, ਜਿਨ੍ਹਾਂ ਨੇ ਸੇਵਾ ਕਰਨੀ ਹੋਈ ਜ਼ਰੂਰ ਆਪਾਂ ਚੌਦਾਂ ਤਰੀਕ ਨੂੰ ਹੀ ਚਣੇ ਪਹੁੰਚਾਉਣੇ ਨੇ, ਚੌਦਾਂ ਤਰੀਕ ਨੂੰ ਹੀ ਇਹ ਰਸਤਾ ਪਹੁੰਚਾਵਾਂਗੇ। ਜਿਹਨੇ ਸੇਵਾ ਕੋਈ ਲੁੱਟਣੀ ਹੋਵੇ ਭਾਈ ਜ਼ਰੂਰ ਦਾਸ ਨਾਲ ਸੰਪਰਕ ਕਰ ਲਓ ਜਾਂ ਸਿੱਧੇ ਜਾ ਕੇ ਉੱਥੇ ਤੁਸੀਂ ਸੇਵਾ ਦੇ ਕੇ ਆ ਸਕਦੇ ਹੋ। ਸੋ ਮਹਾਰਾਜ ਕਿਰਪਾ ਕਰਨ। ਅਤੇ ਦਾਸ ਨੇ ਉੱਦਾਂ ਮਹਾਂਪੁਰਸ਼ਾਂ ਨੂੰ ਆਖਿਆ ਸੀ ਵੀ ਇੱਕ ਬੋਰਾ ਦਾਸ ਵੱਲੋਂ ਮਹਾਰਾਜ ਬਦਾਮਾਂ ਦਾ ਚੜ੍ਹਾਵਾਂਗੇ, ਤੀਹ ਕੁ ਕਿੱਲੋ ਦਾ ਹੁੰਦਾ, ਜਿੰਨੇ ਦਾ ਵੀ ਹੋਇਆ, ਅਤੇ ਜਦੋਂ ਇੱਕ ਮਰਜ਼ੀ ਕਰਕੇ ਕਰਾਂਗੇ। ਇਸ ਕਰਕੇ ਗੁਰਮੁਖੋ ਹੋਰਾਂ ਨੇ ਵੀ ਜਿਨ੍ਹਾਂ ਨੇ ਸੇਵਾ ਕਰਨੀ ਹੋਈ ਜ਼ਰੂਰ ਦੱਸਿਓ, ਮਹਾਰਾਜ ਕਿਰਪਾ ਕਰਨ। ਆਓ ਜੀ, ਅੱਜ ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਭਾਈ ਸਾਹਿਬ ਜੀ ਵੀ ਮੇਰੀ ਇੱਕ ਛੋਟੀ ਭੈਣ ਹੈ ਅਤੇ ਉਹਨੂੰ ਨਾ ਇੱਕ ਦਿਨ ਅਚਾਨਕ ਖੂਨ ਦੀ ਉਲਟੀ ਆਈ। ਅਤੇ ਇਹ ਜਿਹੜੀ ਭੈਣ ਹੱਡ ਬੀਤੀ ਸੁਣਾ ਰਹੀ ਹੈ, ਇਹਦੇ ਘਰ ਭੁਜੰਗੀ ਨਹੀਂ ਸੀਗਾ ਅਤੇ ਇਹ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਦੇ ਘਰ ਬਹੁਤ ਜਾਂਦੀ ਰਹੀ, ਸੇਵਾ ਕਰਦੀ ਰਹੀ ਆ ਉੱਥੇ, ਅਤੇ ਇਹਨੂੰ ਮਹਾਰਾਜ ਨੇ ਉੱਥੋਂ ਭੁਜੰਗੀ ਦਿੱਤਾ। ਅਤੇ ਇਹ ਕਹਿੰਦੇ ਵੀ ਮੈਂ ਬਹੁਤ ਸਮੇਂ ਤੋਂ ਬਾਬਾ ਨੌ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨੂੰ ਮੰਨਦੀ ਹਾਂ ਅਤੇ ਮੇਰੀ ਇੱਕ ਛੋਟੀ ਭੈਣ ਆ ਜੇ ਕੁਆਰੀ ਹੈ, ਤੇਈਆਂ ਚੌਵੀਆਂ ਸਾਲਾਂ ਦੀ ਹੈ। ਉਹ ਇੱਕ ਦਿਨ ਅਸੀਂ ਅਚਾਨਕ ਹੀ ਬੈਠੇ ਸਾਂ ਅਤੇ ਇਹਨੂੰ ਖੰਘ ਜਿਹੀ ਆਈ ਅਤੇ ਫਿਰ ਇਸ ਤੋਂ ਬਾਅਦ ਖੂਨ ਦੀ ਉਲਟੀ ਆਈ। ਅਸੀਂ ਇਹਨੂੰ ਲੈ ਕੇ ਗਏ ਅਤੇ ਸਾਨੂੰ ਡਾਕਟਰ ਨੇ ਹੋਰ ਡਰਾ ਤਾ, ਕਹਿੰਦਾ ਵੀ ਜੇ ਖੂਨ ਦੀ ਉਲਟੀ ਆਈ ਆ ਵੀ ਇਹਨਾਂ ਨੂੰ ਕਿਤੇ ਕੈਂਸਰ ਹੀ ਨਾ ਹੋਵੇ, ਇੱਦਾਂ ਕਰਕੇ ਖਾਲਸਾ ਜੀ ਉਹਨੇ ਡਰਾ ਤਾ। ਅਤੇ ਉਹ ਡਰਨ ਕਰਕੇ ਕੁੜੀ ਜਿਹੜੀ ਸੀ ਉਹ ਦਿਲ ਹੀ ਛੱਡ ਗਈ, ਉਹਨੂੰ ਦਿਲ ਛੱਡਣ ਕਰਕੇ ਬੁਖਾਰ ਹੋ ਗਿਆ, ਚਿੰਤਾ ਪੈ ਗਈ। ਚਿੰਤਾ ਬਹੁਤ ਵੱਡੀ ਬਿਮਾਰੀ ਹੈ, ਜਿਹਨੂੰ ਪੈ ਜਾਂਦੀ ਇਹਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ, ਅੰਦਰੋਂ ਅੰਦਰ ਹੀ ਬੰਦਾ ਸੋਚੀ ਜਾਂਦਾ ਵੀ ਪਤਾ ਨਹੀਂ ਕੀ ਹੋ ਜਾਣਾ, ਆਹ ਹੋ ਜਾਣਾ, ਉਹ ਹੋ ਜਾਣਾ। ਚਿੰਤਾ ਬਹੁਤ ਵੱਡੀ ਬਿਮਾਰੀ ਹੈ, ਜਿਹਨੂੰ ਲੱਗ ਜਾਂਦੀ ਹੈ ਉਹਨੂੰ ਘੁਣ ਵਾਂਗ ਲੱਗਦੀ ਹੈ, ਖਾਈ ਜਾਂਦੀ ਅੰਦਰੋਂ, ਜਿੱਦਾਂ ਛੇਕ ਖਾ ਛੇਂਗ ਜਿਹੜੀ ਲੱਕੜ ਨੂੰ ਖਾ ਜਾਂਦੀ ਹੈ, ਚਿੰਤਾ ਬੰਦੇ ਨੂੰ ਖਾ ਜਾਂਦੀ। ਸੋ ਗੁਰਮੁਖੋ ਐਵੇਂ।
ਕਹਿੰਦੇ ਵੀ ਬਹੁਤ ਜ਼ਿਆਦਾ ਉਹ ਕੁੜੀ ਸਾਡੀ ਡਰ ਗਈ ਅਤੇ ਅਸੀਂ ਦੋ ਚਾਰ ਜਗ੍ਹਾ ਸਾਨੂੰ ਕਿਸੇ ਨੇ ਦੱਸਿਆ ਵੀ ਉੱਥੇ ਜਾਈ, ਉੱਥੇ ਟੈਸਟ ਕਰਾਈ। ਇੱਕ ਬੰਦੇ ਡਾਕਟਰ ਚੰਗੇ ਨੂੰ ਅਸੀਂ ਮਿਲੇ, ਉਹ ਵੀ ਬੰਦਾ ਚੰਗਾ ਕਰਦਾ ਸੀ, ਲੋਕੀ ਕਹਿੰਦੇ ਸੀ ਚੰਗਾ ਸੀ। ਅਸੀਂ ਗਏ ਅਤੇ ਉਹਨੇ ਵੀ ਸਾਨੂੰ ਕਹਿ ਤਾ ਅਜੇ ਟੈਸਟ ਹੋਏ ਨਹੀਂ, ਕੁਛ ਵੀ ਨਹੀਂ ਹੋਇਆ, ਕਹਿੰਦੇ ਸਾਰ ਤੇ ਕੈਂਸਰ ਦੇ ਲੱਗਦੇ ਆ। ਅਤੇ ਮੈਂ ਵੀ ਡਰ ਗਈ ਵੀ ਦੋ ਬੰਦਿਆਂ ਨੇ ਕਹਿ ਤਾ ਵੀ ਸੱਚੀ ਨਾ ਕਿਤੇ ਇਹ ਗੱਲ ਹੋ ਗਈ ਹੋਵੇ, ਵੀ ਜਵਾਨ ਕੁੜੀ ਆ ਅਤੇ ਅਸੀਂ ਤਾਂ ਇਹਨੂੰ ਵਿਚਾਰੀ ਨੂੰ ਹੁਣ ਵਿਆਹੁਣ ਦੀਆਂ ਰਹੇ ਹਾਂ ਸਕੀਮਾਂ ਘੜਨ ਅਤੇ ਇਹ ਕੁਛ ਹੋਰ ਹੀ ਨਿਕਲ ਆਇਆ ਕੰਮ। ਕਹਿੰਦੇ ਵੀ ਮੇਰੀ ਮਾਂ ਨੇ ਵੀ ਦਿਲ ਛੱਡਿਆ ਅਤੇ ਉਹ ਦੋਵੇਂ ਜਾਣੀਆਂ ਬਿਮਾਰ ਹੋ ਗਈਆਂ, ਬਹੁਤ ਬਿਮਾਰ। ਮਾਂ ਮੇਰੀ ਤੇ ਦੇ ਹੋਸ਼ ਹੀ ਨਹੀਂ ਸੀ ਫੜਦੀ ਅਤੇ ਜਿਹੜੀ ਕੁੜੀ ਸੀ ਉਹਨੂੰ ਇੰਨਾ ਕੁ ਬੁਖਾਰ ਰਹਿਣ ਲੱਗ ਪਿਆ, ਚਿੰਤਾ ਹੀ ਐਸੀ ਸਿਰ ਨੂੰ ਸਰੀਰ ਨੂੰ ਚੜ੍ਹ ਗਈ, ਬੁਖਾਰ ਨਾ ਉਹਦਾ ਲੱਥੇ। ਕਹਿੰਦੇ ਵੀ ਅਸੀਂ ਫਿਰ ਉਹਨੂੰ ਇੱਕ ਜਗ੍ਹਾ ਲੈ ਕੇ ਗਏ, ਪਤਾ ਨਹੀਂ ਵਾਹਿਗੁਰੂ ਜਾਣੇ ਕਿੱਥੇ, ਬਠਿੰਡੇ ਖੜਿਆ ਕਿੱਥੇ, ਫਰੀਦਕੋਟ ਸ਼ਾਇਦ ਹੋਸਪਿਟਲ ਨੇ ਜਿਹੜੇ ਕਿ ਬਠਿੰਡੇ ਨੇ, ਮੈਨੂੰ ਮੈਨੂੰ ਵਿਸਰ ਗਿਆ। ਕਹਿੰਦੇ ਉੱਥੇ ਗਏ, ਉੱਥੇ ਟੈਸਟ ਵਗੈਰਾ ਇਹਦੇ ਸਾਰੇ ਹੋਏ, ਸਭ ਕੁਝ। ਜਦੋਂ ਟੈਸਟ ਹੋਇਆ ਤਾਂ ਉਹਨਾਂ ਨੇ ਸਾਨੂੰ ਆਖਿਆ ਵੀ ਦਸਾਂ ਕੁ ਦਿਨਾਂ ਨੂੰ ਰਿਪੋਰਟ ਆਊਗੀ। ਅਤੇ ਕਹਿੰਦੇ ਅਸੀਂ ਮੈਂ ਫਿਰ ਦਸ ਦਿਨ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਦੇ ਘਰ ਸੇਵਾ ਕਰਦੀ ਰਹੀ ਹਾਂ। ਖਾਲਸਾ ਜੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਦੇ ਹੀ ਨੇ। ਅਤੇ ਕਹਿੰਦੇ ਵੀ ਮੈਂ ਉੱਥੇ ਸੇਵਾ ਕਰਨ ਜਾਣਾ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਕਿਰਪਾ ਕਰੋ ਮਹਾਰਾਜ, ਇਹ ਭੈਣ ਠੀਕ ਹੋ ਜਾਵੇ। ਅਤੇ ਖਾਲਸਾ ਜੀ ਇਹ ਭੈਣ ਕਹਿੰਦੀ ਵੀ ਮੈਂ ਇੱਥੋਂ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਦੇ ਘਰੋਂ ਸਭ ਕੁਛ ਲਿਆ, ਮੈਨੂੰ ਪੁੱਤ ਇੱਥੋਂ ਮਿਲਿਆ, ਮੇਰਾ ਘਰ ਵਾਲੇ ਨੂੰ ਕੋਈ ਕੰਮ ਨਹੀਂ ਸੀਗਾ, ਇੱਥੇ ਮੈਂ ਅਰਦਾਸਾਂ ਕਰਦੀ ਰਹੀ, ਉਹ ਬੜਾ ਬਾਹਰ ਦਾ ਬਣ ਗਿਆ, ਉਹ ਬਾਹਰ ਹੈ ਅਤੇ ਮੇਰੇ ਸਹੁਰੇ ਪਰਿਵਾਰ ਵਿੱਚ ਹੋਰ ਕੋਈ ਵੀ ਨਹੀਂ ਆ ਅਤੇ ਇਸ ਕਰਕੇ ਮੈਂ ਪੇਕੇ ਰਹਿੰਦੀ ਹਾਂ, ਮੇਰੇ ਬੱਚੇ ਇੱਥੇ ਪੜ੍ਹਦੇ ਆ ਅਤੇ ਜਦੋਂ ਉਹ ਆਉਂਦੇ ਆ ਉਦੋਂ ਅਸੀਂ ਆਪਣੇ ਘਰ ਚਲ ਜਾਂਦੇ ਹਾਂ। ਅਤੇ ਇਵੇਂ ਖਾਲਸਾ ਜੀ ਕਹਿੰਦੇ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਨੇ ਬਹੁਤ ਕੁਛ ਮੈਨੂੰ ਬਖਸ਼ਿਆ। ਅਤੇ ਮੈਂ ਬਾਬਾ ਜੀ ਅੱਗੇ ਇਹੀ ਅਰਦਾਸ ਕੀਤੀ, ਬਾਬਾ ਜੀ ਜਦੋਂ ਉਦੋਂ ਸਭ ਕੁਝ ਬਖਸ਼ਿਆ, ਹੁਣ ਕਿਰਪਾ ਕਰੋ ਮਹਾਰਾਜ, ਭੈਣ ਹੈ ਬਿਮਾਰ ਹੈ, ਕਿਰਪਾ ਕਰੋ ਸੱਚੇ ਪਾਤਸ਼ਾਹ ਰਾਜੀ ਕਰ ਦਿਓ। ਕਹਿੰਦੇ ਫਿਰ ਮੈਂ ਉੱਥੇ ਸ਼ਹੀਦੀ ਦੇਗ ਦੀ ਰਸਦ ਵੀ ਦੇ ਕੇ ਆਈ, ਸਮਾਧੇ ਦਾ ਚੋਲਾ ਵੀ ਚੜਾਇਆ, ਚਣੇ ਵੀ ਦਿੱਤੇ, ਬੜਾ ਮਹਾਰਾਜ ਦੀ ਕਿਰਪਾ ਨਾਲ ਜੋ ਜੋ ਸੇਵਾ ਸਤਿਗੁਰਾਂ ਨੇ ਲਈ ਆਪਾਂ ਕਰਦੇ ਰਹੇ। ਕਹਿੰਦੇ ਫਿਰ ਨਾ ਦਸਾਂ ਦਿਨਾਂ ਬਾਅਦ ਜਦੋਂ ਰਿਪੋਰਟ ਆਈ, ਜਿੱਦਾਂ ਅੱਜ ਕੱਲ੍ਹ ਨੂੰ ਰਿਪੋਰਟ ਆਉਣੀ ਸੀਗੀ ਅਤੇ ਅੱਜ ਮੇਰੀ ਭੈਣ ਇੱਕੋ ਗੱਲ ਕਹੀ ਜਾਵੇ, ਭੈਣੇ ਮੈਂ ਮਰ ਜਾਣਾ, ਹੁਣ ਮੈਂ ਮਰ ਜਾਣਾ, ਇੱਦਾਂ ਉਹਦੇ ਮਨ ਵਿੱਚ ਉਹ ਗੱਲ ਘਰ ਕਰ ਗਈ। ਉਹ ਮੈਂ ਉਹਨੂੰ ਬੜਾ ਧਰਵਾਸ ਦਿੱਤਾ, ਮੈਂ ਆਖਿਆ ਵੀ ਕੋਈ ਗੱਲ ਨਹੀਂ ਪੁੱਤ, ਕੁਛ ਨਹੀਂ ਹੁੰਦਾ, ਤੂੰ ਫਿਕਰ ਨਾ ਕਰ, ਵੀ ਮਹਾਰਾਜ ਰਾਖੇ ਆ, ਸਭ ਕੁਝ ਸਹੀ ਹੋ ਜਾਣਾ। ਅਤੇ ਉਹ ਭੈਣ ਕਹਿੰਦੀ ਉਸ ਦਿਨ ਰਾਤ ਮੈਨੂੰ ਨੀਂਦ ਨਾ ਆਈ, ਸਾਰੀ ਰਾਤ ਮੇਰਾ ਬੱਚਾ ਸੌਂ ਗਿਆ, ਮੈਂ ਲਾਗੇ ਬੈਠੀ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਕਿਉਂਕਿ ਹੁਣ ਮੇਰੀ ਭੈਣ ਹੈ ਅਤੇ ਉਹਨਾਂ ਪ੍ਰੇਮ ਹੈ ਅਤੇ ਨਾਲ ਇਕੱਠੀਆਂ ਅਸੀਂ ਖੇਡੀਆਂ ਪੜ੍ਹੀਆਂ। ਅਤੇ ਉਹ ਕਹਿੰਦੀ ਵੀ ਮੈਂ ਸਾਰੀ ਰਾਤ ਹੀ ਮਹਾਰਾਜ ਨੂੰ ਯਾਦ ਕਰਦੀ ਰਹੀ, ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਨੌ ਸਿੰਘ ਜੀ, ਇੱਦਾਂ ਕਰਕੇ ਸਾਰੀ ਰਾਤ ਕੱਢਤੀ। ਕਹਿੰਦੇ ਅਗਲੇ ਦਿਨ ਨਾ ਅਸੀਂ ਜਾਣਾ ਸੀ, ਜਦੋਂ ਉੱਥੇ ਗਏ ਉੱਥੇ ਮਿਲੇ ਅਸੀਂ ਡਾਕਟਰ ਨੂੰ ਅਤੇ ਉਹਨਾਂ ਨੇ ਜਿਹੜੀਆਂ ਸਾਰੀਆਂ ਰਿਪੋਰਟਾਂ ਆਈਆਂ ਉਹਨੂੰ ਆਖਿਆ ਵੀ ਇਹੋ ਜਿਹੀ ਇਹਨੂੰ ਕੋਈ ਦਿੱਕਤ ਨਹੀਂ ਗੀ, ਕੋਈ ਇਹਨੂੰ ਕੈਂਸਰ ਨਹੀਂ ਗੀ, ਕੋਈ ਕੁਛ ਨਹੀਂ ਗਾ, ਕੁਛ ਨਹੀਂ ਹੋਇਆ। ਫਿਰ ਉਹ ਖਾਲਸਾ ਜੀ ਅਸੀਂ ਗੁਰੂ ਰਾਮਦਾਸ ਹੋਸਪਿਟਲ ਮਿਲੇ ਇੱਕ ਡਾਕਟਰ ਨੂੰ, ਸਾਨੂੰ ਕਿਸੇ ਨੇ ਦੱਸਿਆ। ਚਲੋ ਸਾਡੀ ਮਾਂ ਜਾਨ 'ਚ ਜਾਨ ਆਈ, ਬਾਬਾ ਜੀ ਦਾ ਸ਼ੁਕਰਾਨਾ ਕੀਤਾ ਵੀ ਇਹਨੂੰ ਕੋਈ ਰੋਗ ਨਹੀਂ ਗਾ। ਅਤੇ ਫਿਰ ਅਸੀਂ ਪਤਾ ਕੀਤਾ ਵੀ ਇਹਨੂੰ ਇਹ ਕੀ ਗੱਲ ਹੋਈ, ਖੂਨ ਕਿਉਂ ਆਇਆ।
ਫਿਰ ਉਹ ਖਾਲਸਾ ਜੀ ਉਹ ਕੈਮਰਾ ਪਾ ਕੇ ਸ਼ਾਇਦ ਅੰਦਰੋਂ ਦੀ ਚੈੱਕ ਕਰਦੇ ਹੁੰਦੇ, ਉਹਨਾਂ ਨੇ ਚੈੱਕ ਕੀਤਾ ਤੇ ਇਹਦੇ ਨਾ ਖਾਲਸਾ ਜੀ ਗਲੇ ਦੇ ਵਿੱਚ ਜਿੱਥੇ ਇੱਕ ਆਪਣਾ ਜਿੱਥੋਂ ਆਪਾਂ ਨਜ਼ਰ ਆਉਂਦਾ ਫਿਰ ਅੱਗੇ ਨਜ਼ਰ ਨਹੀਂ ਆਉਂਦਾ, ਉੱਥੇ ਇੱਕ ਕੋਈ ਛਾਲਾ ਬਣਿਆ ਸੀ। ਉਹ ਛਾਲਾ ਬਣਿਆ ਸੀ, ਇਹਨੂੰ ਪਤਾ ਨਹੀਂ ਸੀ ਲੱਗਦਾ। ਉੱਦਾਂ ਇਹ ਕਹਿੰਦੀ ਸੀ ਵੀ ਮਹੀਨਾ ਕੁ ਪਹਿਲਾਂ ਵੀ ਮੇਰੇ ਨਾ ਗਲੇ 'ਚ ਦਰਦ ਹੁੰਦੀ ਆ, ਗਲੇ 'ਚ ਦਰਦ ਹੁੰਦੀ, ਉਹ ਅੰਦਰਲੇ ਬੰਨੇ ਛਾਲਾ ਬਣਿਆ ਸੀ। ਉਹ ਜਦੋਂ ਇਹਨੇ ਖੰਘਿਆ ਤੇ ਉਹ ਖਾਲਸਾ ਜੀ ਬਹੁਤੇ ਪ੍ਰੈਸ਼ਰ ਨਾਲ ਅੰਦਰੋਂ ਹਵਾ ਆਈ ਤੇ ਉਹ ਫਟ ਗਿਆ ਕਿਤੇ, ਉਹਦੇ ਨਾਲ ਹੀ ਖੂਨ ਬਾਹਰ ਨੂੰ ਆ ਗਿਆ। ਉਹ ਐਵੇਂ ਘਟਨਾ ਹੋਈ ਸੀ। ਤੇ ਉਹ ਵੇਖੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਨੇ ਕਲਾ ਵਰਤਾਈ। ਉਹ ਜਿੱਦਣ ਪਤਾ ਲੱਗਾ ਉਸ ਤੋਂ ਅਗਲੇ ਦਿਨ ਹੀ ਕੁੜੀ ਰਾਜੀ ਹੋ ਗਈ, ਉਹਦਾ ਬੁਖਾਰ ਵੀ ਲੱਥ ਗਿਆ, ਸਭ ਕੁਝ ਵਧੀਆ ਹੋ ਗਿਆ, ਮਾਤਾ ਵੀ ਸਾਡੀ ਠੀਕ ਹੋ ਗਈ। ਸ਼ਹੀਦਾਂ ਨੇ ਏਡੀ ਕਲਾ ਵਰਤਾਈ, ਨਹੀਂ ਤੇ ਵਹਿਮ ਦੇ ਵਿੱਚ ਹੀ ਮਰ ਚੱਲੀਆਂ ਸੀ। ਕਹਿੰਦੇ ਮੈਂ ਫਿਰ ਇਹਨਾਂ ਨੂੰ ਆਖਿਆ ਵੀ ਵੇਖੋ ਇਹ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਸਾਹਿਬ ਦੀ ਕਿਰਪਾ ਤੇ ਤੁਸੀਂ ਜਾਇਆ ਕਰੋ। ਇਹ ਬਹੁਤ ਘੱਟ ਜਾਂਦੇ ਆ, ਸਿਰਫ ਮੈਂ ਹੀ ਜਾਂਦੀ ਸਾਂ, ਕੁਆਰੀ ਹੁੰਦੀ ਵੀ ਜਾਂਦੀ ਰਹੀ ਹਾਂ, ਵਿਆਹ ਤੋਂ ਬਾਅਦ ਵੀ ਜਾਂਦੀ ਰਹੀ ਹਾਂ, ਇਹ ਨਹੀਂ ਸੀ ਜਾਂਦੇ। ਪਰ ਜਦੋਂ ਤੋਂ ਉਹਨੂੰ ਪਤਾ ਲੱਗਾ ਵੀ ਨਹੀਂ ਮੈਂ ਬਿਲਕੁਲ ਠੀਕ ਹਾਂ, ਕੋਈ ਰੋਗ ਨਹੀਂ ਮੈਨੂੰ ਸ਼ਹੀਦਾਂ ਨੇ ਲੱਗਣ ਦਿੱਤਾ, ਉਸ ਦਿਨ ਤੋਂ ਬਾਅਦ ਉਹ ਵੀ ਜਾਂਦੀ ਆ, ਮੇਰੀ ਮਾਤਾ ਵੀ ਜਾਂਦੀ ਆ, ਮੇਰਾ ਬਾਪੂ ਵੀ ਜਾਂਦਾ। ਐਵੇਂ ਖਾਲਸਾ ਜੀ ਭੈਣ ਕਹਿੰਦੀ ਇਹ ਸਾਡੇ ਨਾਲ ਘਟਨਾ ਹੋਈ ਤੇ ਮਹਾਰਾਜ ਨੇ ਕਲਾ ਵਰਤਾਈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਸੋ ਗੁਰੂਮੁਖੋ, ਜਿਹੜਾ ਸਤਿਗੁਰਾਂ ਦੇ ਘਰ ਪ੍ਰੇਮ ਭਰੋਸਾ ਰੱਖਣਾ ਨਾ, ਉਹ ਬੰਦੇ ਨੂੰ ਤਾਰ ਦਿੰਦਾ ਵਾ। ਪ੍ਰੇਮ ਤੇ ਭਰੋਸਾ ਦੋਵੇਂ ਚੀਜ਼ਾਂ ਦੀ ਲੋੜ ਹੈ। ਜਿਹੜਾ ਬੰਦਾ ਭਰੋਸਾ ਰੱਖ ਕੇ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦਾ, ਉਹਦੇ ਕਾਰਜ ਸਤਿਗੁਰੂ ਜ਼ਰੂਰ ਸਵਾਰਦੇ, ਮਹਾਰਾਜ ਕਲਾ ਵਰਤਾਉਂਦੇ ਹੀ ਵਰਤਾਉਂਦੇ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਨ। ਇਹ ਖਾਲਸਾ ਜੀ ਹੱਡ ਬੀਤੀ ਸੀ, ਜੋ ਆਪ ਜੀ ਨੂੰ ਬੇਨਤੀ ਕੀਤੀ ਹੈ, ਆਪ ਜੀ ਨੂੰ ਜਿਵੇਂ ਚੰਗਾ ਲੱਗੇ ਉਵੇਂ ਹੀ ਖਾਲਸਾ ਜੀ ਆਪ ਸੰਗਤਾਂ ਕਰਿਓ। ਕੱਲ੍ਹ ਲਾਈਵ ਨਹੀਂ ਸੀ ਆਏ, ਮਹਾਰਾਜ ਜੀ ਕਿਰਪਾ ਕਰਨ ਅੱਜ ਆਪਾਂ ਸ਼ਾਮ ਨੂੰ ਲਾਈਵ ਹੋਵਾਂਗੇ, ਬਚਨ ਬਿਲਾਸ ਕਰਾਂਗੇ, ਜੋ ਸਵਾਲ ਜਵਾਬ ਹੋਣਗੇ, ਜੋ ਸੰਗਤ ਨੇ ਪੁੱਛਣਾ ਦੱਸਣਾ ਹੋਊਗਾ ਉਹ ਪੁੱਛ ਦੱਸ ਲਿਓ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵੱਧ ਚੜ੍ਹ ਕੇ ਆਇਆ ਕਰੋ, ਫਿਰ ਆਪਾਂ ਲੰਮਾ ਸਮਾਂ ਲਾਈਵ ਹੋ ਲਿਆ ਕਰਾਂਗੇ। ਜਦੋਂ ਸੰਗਤ ਥੋੜ੍ਹੀ ਹੁੰਦੀ ਹੈ ਫਿਰ ਸਮਾਂ ਵੀ ਮੈਂ ਉਨਾ ਕੀ ਕੱਢਦਾ, ਤੇ ਆਪਾਂ ਮਹਾਰਾਜ ਦੀ ਕਿਰਪਾ ਸਦਕਾ ਉੱਥੇ ਗੁਰਮੁਖ ਵਿਚਾਰਾ ਕਰਿਆ ਕਰਾਂਗੇ, ਜਿਨ੍ਹਾਂ ਦੇ ਸਵਾਲ ਹੁੰਦੇ ਉਹਨਾਂ ਦੇ ਜਵਾਬ ਦਿਆ ਕਰਾਂਗੇ, ਉਹਦੇ ਨਾਲ ਸਾਨੂੰ ਸਾਰਿਆਂ ਨੂੰ ਪਤਾ ਲੱਗਦਾ। ਸੋ ਇਸ ਕਰਕੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਸ਼ਰਨ ਵਿੱਚ ਰਹੋ, ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਹੀ ਕੰਮਾਂ ਕਾਜਾਂ ਤੇ ਜਾਇਆ ਕਰੋ, ਉਹਦੇ ਨਾਲ ਬਰਕਤ ਰਹਿੰਦੀ ਹੈ, ਰਾਹ ਪੈਂਡੇ ਸਹਾਇਤਾ ਹੁੰਦੀ ਹੈ। ਕਿਉਂਕਿ ਆਪਾਂ ਵਿਚਰਦੇ ਹਾਂ, ਸੌ ਗੱਡੀ ਮੋਟਰਸਾਈਕਲ ਚੱਲਦਾ, ਸੌ ਖਾਲਸਾ ਜੀ ਰਸਤਾ, ਕੀ ਪਤਾ ਕਿਹੜੀ ਜਗ੍ਹਾ 'ਤੇ ਕਿਹੜੀ ਰੂਹ ਦਾ ਵਾਸਾ ਬੈਠਾ। ਸੋ ਇਵੇਂ ਇਸ ਕਰਕੇ ਜਿਹੜਾ ਸਤਿਗੁਰਾਂ ਦੇ ਦਰਸ਼ਨ ਕਰਕੇ ਅਰਦਾਸ ਬੇਨਤੀ ਕਰਕੇ ਜਾਣਾ ਨਾ, ਉਹਦੇ ਨਾਲ ਰੱਖਿਆ ਹੁੰਦੀ ਹੈ। ਜਿਵੇਂ ਕੱਲ੍ਹ ਦੀ ਗੱਲ ਆ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਾਂ ਅਤੇ ਰਸਤੇ ਦੇ ਵਿੱਚ ਇੱਥੇ ਸਾਡੇ ਲਾਗੇ ਪਿੰਡ ਤੋਂ ਉਹ ਸਕੂਲ ਵਾਲੀ ਬੱਸ ਸੀ, ਉਹਦੇ ਵਿੱਚ ਦੋ ਬੰਦੇ ਮੋਟਰਸਾਈਕਲ, ਧੁੰਦ ਥੋੜ੍ਹੀ ਜਿਹੀ ਪਈ ਸੀਗੀ, ਉਹ ਵਿੱਚ ਵੱਜੇ ਅਤੇ ਖਾਲਸਾ ਜੀ ਵੱਜਦਿਆਂ ਸਾਰ ਹੀ ਉਹਨਾਂ ਦੀਆਂ ਦੋਵੇਂ ਲੱਤਾਂ, ਦੋਵਾਂ ਜਾਣਿਆਂ ਦੀਆਂ ਲੱਤਾਂ ਟੁੱਟ ਗਈਆਂ।
ਤੇ ਮੈਂ ਉਹ ਆਪਣੇ ਨਾਲ ਦੇ ਸਿੰਘ ਨੂੰ ਕਹਿਣ ਡਿਆ ਸਾਂ ਵੀ ਇਸ ਇਸੇ ਕਰਕੇ ਸਤਿਗੁਰੂ ਕਹਿੰਦੇ ਆ ਵੀ ਚਲੋ ਚਲੋ ਹੈ ਤੇ ਹੁਕਮ ਵਿੱਚ, ਜੋ ਹੋਣਾ ਹੈ ਰਜ਼ਾ ਵਿੱਚ ਹੋਣਾ, ਪਰ ਜਦੋਂ ਅਸੀਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਕੇ ਮਹਾਰਾਜ ਅਗਾੜੀ ਅਰਦਾਸਾਂ ਕਰਕੇ ਜਾਂਦੇ ਹਾਂ ਨਾ, ਤੇ ਸਤਿਗੁਰੂ ਖਾਲਸਾ ਜੀ ਸੂਲੀ ਤੋਂ ਸੂਲ ਬਣਾ ਦਿੰਦੇ ਹਨ। ਬਹੁਤਾ ਜਿਹੜਾ ਦੁੱਖ ਹੁੰਦਾ ਉਹਨੂੰ ਥੋੜ੍ਹਾ ਕਰ ਦਿੰਦੇ ਹਨ, ਬਹੁਤਾ ਭਾਰਾ ਕਰਮ ਜਿਹੜਾ ਹੁੰਦਾ ਉਹਦਾ ਪ੍ਰਭਾਵ ਘੱਟ ਜਾਂਦਾ ਹੈ। ਇਹ ਮਹਾਰਾਜ ਦੇ ਦਰਸ਼ਨ ਕਰਨ ਦਾ ਫਲ ਹੈ। ਦਰਸ਼ਨ ਕਰਕੇ ਪਰਸਨ ਕਰਕੇ ਮਹਾਰਾਜ ਦੇ ਫੇਰ ਹੀ ਕੰਮਾਂ ਕਾਜਾਂ ਤੇ ਜਾਇਆ ਕਰੋ ਗੁਰਮੁਖੋ। ਕਈ ਤੇ ਕਹਿਣਗੇ ਲੈ ਫਿਰ ਸਾਨੂੰ ਜਰਾਬਾਂ ਲਾਹੁਣੀਆਂ ਪੈਣੀਆਂ ਅੰਦਰ ਜਾਣ ਵਾਸਤੇ। ਉਹ ਭਾਈ ਦੋ ਮਿੰਟ ਲੱਗਣੇ ਆ ਜਰਾਬਾਂ ਲਾਹ ਕੇ ਪੈਰ ਸੁੱਚੇ ਕਰਕੇ ਤੇ ਅੰਦਰ ਜਾ ਕੇ ਦਰਸ਼ਨ ਕਰਿਓ। ਰੱਬ ਨੇ ਉਹ ਤੁਹਾਡੀਆਂ ਲਾਹੀਆਂ ਹੋਈਆਂ ਬੂਟ ਜਰਾਬਾਂ ਦੇ ਕਰਕੇ ਤੁਹਾਡੀ ਜਾਨ ਬਚ ਜਾਣੀ। ਤੁਹਾਡੇ ਕਰਮ ਨੇ ਤੁਹਾਨੂੰ ਮੰਜੇ ਤੇ ਨਹੀਂ ਪੈਣ ਦੇਣਾ, ਕਿਉਂਕਿ ਉੱਥੇ ਤੁਸੀਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕੀਤੇ ਹੋਣੇ। ਸੋ ਇਸ ਕਰਕੇ ਜਿਹੜੇ ਨਹੀਂ ਜਾਂਦੇ ਉਹ ਜ਼ਰੂਰ ਮਹਾਰਾਜ ਦਾ ਸ਼ਾਮਾਂ ਤੱਕ ਇੱਕ ਵਾਰ ਸਾਰੇ ਦਿਨ ਵਿੱਚ ਨਹੀਂ ਦੋ ਵਾਰ ਕਰ ਸਕਦੇ। ਉੱਦਾਂ ਤੇ ਮਹਾਰਾਜ ਦਾ ਹੁਕਮ ਹੈ ਕਲਗੀਧਰ ਸਵਾਮੀ ਜੀ ਦਾ ਦੋ ਵਾਰ ਸਤਿਗੁਰਾਂ ਦੇ ਦੀਦਾਰ ਕਰਨੇ ਆ ਦਿਨ 'ਚ, ਪਰ ਦੋ ਨਹੀਂ ਕੀਤੇ ਜਾ ਸਕਦੇ, ਇੱਕ ਵਾਰ ਕਰ ਸਕਦੇ ਹੋ। ਭਾਵੇਂ ਅੰਮ੍ਰਿਤ ਵੇਲੇ ਕਰ ਲਓ, ਭਾਵੇਂ ਦੁਪਹਿਰ ਨੂੰ, ਜਦੋਂ ਤੁਹਾਡੇ ਕੋਲ ਸਮਾਂ ਬਣਦਾ ਉਸੇ ਵੇਲੇ ਸਤਿਗੁਰਾਂ ਦੇ ਦਰਬਾਰ ਇੱਕ ਵਾਰ ਦਿਨ ਵਿੱਚ ਜ਼ਰੂਰ ਜਾਇਆ ਕਰੋ ਮਹਾਰਾਜ ਦੇ ਦਰਸ਼ਨ ਪਰਸ਼ਨ ਕਰਨ ਵਾਸਤੇ। ਸਤਿਗੁਰੂ ਜੀ ਮਹਾਰਾਜ ਤੁਹਾਡੇ ਵਾਸਤੇ ਪ੍ਰਕਾਸ਼ਮਾਨ ਹਨ। ਸੋ ਗੁਰਮੁਖੋ ਚੜ੍ਹਦੀ ਕਲਾ ਵਿੱਚ ਰਹੋ, ਮਹਾਰਾਜ ਮਿਹਰਾਂ ਕਰਨ ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਮਹਾਰਾਜ ਜੀ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।